ਆ ਜਾਓ।
हमारे एजुकेशन मिनिस्टर मनीष सिसोदिया जी को मिलने आए थे। लगभग डेढ़ साल वो तानाशाही का शिकार हुए और जेल में रह के आए हैं। जब उनको उनके खिलाफ कुछ मिला नहीं तो हमें राहत मिली, न्यायालय से न्याय मिला, आखिर सच्चाई की जीत हुई। उनको मिलने आया था और उनकी तंदुरुस्ती की अरदास करते हैं कि वो फिर आके दोबारा दिल्ली के लोगों की, खास तौर पे एजुकेशन में बच्चों का पढ़ाई और एजुकेशन में दिल्ली के बच्चों का और फ्यूचर ब्राइट बनाने के लिए काम पे फिर लग जाएंगे। हम लोग कुछ ज़्यादा जश्न मनाने वाले लोग नहीं हैं। हमें सिस्टम को ठीक करना है। जिस दिन सारा सिस्टम देश का ठीक हो गया, उस दिन जश्न मना लेंगे।
ਸਾਡੇ ਭਗਵੰਤ ਮਾਨ ਜੀ ਦੇ ਤੁਸੀਂ ਬਿਆਨ ਸੁਣ ਹੀ ਲਏ ਆ। ਪੰਜਾਬ ਦੇ ਲੋਕੋ, ਆ ਮੇਰੇ ਸਾਹਮਣੇ ਸ਼ਰਾਬ ਦੀਆਂ ਬੋਤਲਾਂ ਨਹੀਂ, ਇਹ ਆਮ ਲੋਕਾਂ ਦੀ ਕਰੋੜਾਂ ਰੁਪਈਆਂ ਦੀ ਲੁੱਟ ਪਈ ਆ, ਜਿਹੜੀ ਇੱਕ ਦਿਨ ਦੇ ਵਿੱਚ ਕਰੋੜਾਂ ਰੁਪਈਆ ਲੁੱਟ ਹੁੰਦੀ ਆ। ਇਹ ਇੱਕ ਦਿਨ ਦੇ ਵਿੱਚ ਜਿਹੜੀ ਕਰੋੜਾਂ ਰੁਪਈਆ ਲੁੱਟ ਹੋ ਰਹੀ ਆ, ਤੁਹਾਨੂੰ ਉਹਦੇ ਬਾਰੇ ਦੱਸਣਾ। ਤੇ ਜਿਹਦਾ ਸਾਡੇ ਆਪਣੇ ਜਿਹੜੇ ਮਾਨ ਸਾਹਿਬ ਨਾਮ ਲੈ ਰਹੇ ਸੀਗੇ ਮਨੀਸ਼ ਸਿਸੋਦੀਆ ਜੀ ਦਾ, ਵੀ ਡੇਢ ਸਾਲ ਉਹ ਜੇਲ੍ਹ 'ਚ ਰਹਿ ਕੇ ਆਏ ਆ ਤੇ ਉਹ ਮਤਲਬ ਇੱਕ ਜਿਹਾ ਤਾਨਾਸ਼ਾਹੀ ਦਾ ਸ਼ਿਕਾਰ ਹੋਏ ਸੀ, ਐ ਜੋ ਇਹਨਾਂ ਨੇ ਬੜਾ ਕੁਝ ਬੋਲਿਆ। ਹੁਣ ਉਹ ਮੈਂ ਇੱਥੇ ਵੀਡੀਓ ਵੇਖੀਆਂ YouTube ਤੇ, ਸ਼ਰਾਬ ਮਾਫੀਆ ਦਾ ਕੋਈ ਰੌਲਾ ਸੀਗਾ ਜਿਹਦੇ ਕਰਕੇ ਮਨੀਸ਼ ਸਿਸੋਦੀਆ ਜੀ ਸਾਲ ਡੇਢ ਸਾਲ ਬਾਅਦ ਭਗਵੰਤ ਮਾਨ ਜੀ ਨੂੰ ਮਿਲੇ ਆ। ਮੈਂ ਨਹੀਂ ਆਂਹਦਾ ਵੀ ਉਹ ਸ਼ਰਾਬ ਮਾਫੀਆ ਉਹ ਉਹਨਾਂ ਦਾ ਕੋਈ ਲੈਣਾ ਦੇਣਾ ਹੋਊਗਾ। ਮੈਂ ਜਿੱਥੇ ਰਹਿ ਰਿਹਾ, ਮੈਂ ਉੱਥੋਂ ਦਾ ਲੈਣਾ ਦੇਣਾ ਵਿਖਾ ਰਿਹਾ। ਆਹ ਭਾਈ ਕਰੋੜਾਂ ਰੁਪਈਆਂ ਦੀ ਲੁੱਟ ਕਿਵੇਂ ਵਿਖਾ ਰਿਹਾ। ਮਾਨ ਸਾਹਿਬ, ਹੁਣ ਇੱਧਰ ਧਿਆਨ ਮਾਰੋ। ਤੁਸੀਂ ਇਸ ਰੀਲ ਦੇ ਵਿੱਚ ਕਿਹਾ ਨਾ ਕਿ ਅਸੀਂ ਕੋਈ ਬਹੁਤੇ ਮਤਲਬ ਉਹ ਹੈ ਨਹੀਂ ਕਿ ਅਸੀਂ ਕੋਈ ਮਤਲਬ ਨਹੀਂ ਮਨਾਉਂਦੇ ਹੁੰਦੇ, ਕੋਈ ਵੀ ਮਤਲਬ ਜਿਵੇਂ ਕਹਿ ਲਓ ਖੁਸ਼ੀ ਨਹੀਂ ਮਨਾਉਂਦੇ ਅਸੀਂ ਵੀ ਜਦੋਂ ਕੋਈ ਸਾਡਾ ਬਾਹਰ ਆਉਂਦਾ। ਅਸੀਂ ਉਸ ਦਿਨ ਜਸ਼ਨ ਮਨਾਵਾਂਗੇ ਜਿਸ ਦਿਨ ਸਾਡਾ ਸਿਸਟਮ ਦੇਸ਼ ਦਾ ਸੈੱਟ ਹੋ ਗਿਆ। ਉਹ ਭਰਾਵੋ, ਜਸ਼ਨ ਤਾਂ ਤੁਸੀਂ ਜਦੋਂ ਬਾਥਰੂਮਾਂ ਦਾ ਉਦਘਾਟਨ ਕਰਨ ਵਾਸਤੇ ਕੇਜਰੀਵਾਲ ਸਾਹਿਬ ਨੂੰ ਪੰਜਾਬ ਤੋਂ ਬੁਲਾ ਲੈਂਦੇ ਸੀ, ਉਹ ਤਾਂ ਫਿਰ ਵੀ ਤੁਸੀਂ ਵੱਡੀ ਗੱਲ ਕਹੀ ਜਾਂਦੇ ਆ। ਜਸ਼ਨ ਨਿੱਕੀਆਂ ਨਿੱਕੀਆਂ ਗੱਲਾਂ ਦਾ ਤਾਂ ਜਸ਼ਨ ਮਨਾਇਆ ਜਾਂਦਾ ਪੰਜਾਬ ਦੇ ਵਿੱਚ, ਤੇ ਕੇਜਰੀਵਾਲ ਸਾਹਿਬ ਕਿਤੋਂ ਦੀ ਕਿਤੋਂ ਚੱਲ ਕੇ ਆਉਂਦੇ ਸੀ। ਹੁਣ ਆ ਰਿਹਾ ਸ਼ਰਾਬ, ਸ਼ਰਾਬ ਆਇਆ ਬੇਲੀਆਂ ਲੁੱਟ ਵਿਖਾਉਣੀ ਆ, ਲੁੱਟ ਕਿੰਨੀ ਹੁੰਦੀ ਆ ਕਿੰਨੀ ਨਹੀਂ ਹੁੰਦੀ। ਆਹ ਵੱਜਦੀ ਆ ਓਲਡ ਮੋਨਕ, ਇਸ ਤਰ੍ਹਾਂ ਦੀ ਸ਼ਰਾਬ ਆ ਇਹ, ਜਿਹਨੂੰ ਰੰਮ ਵੀ ਕਹਿੰਦੇ ਆ। ਇਹਦੇ ਤੇ ਰੇਟ ਲਿਖਿਆ ਹੋਇਆ ਦੋ ਸੌ ਇਕਿਆਸੀ ਰੁਪਏ ਆ ਰਿਹਾ, ਦੋ ਸੌ ਇਕਿਆਸੀ ਰੁਪਏ ਰੇਟ ਆ ਰਿਹਾ, ਆ ਰਿਹਾ ਦੋ ਸੌ ਇਕਿਆਸੀ ਰੁਪਏ ਰੇਟ। ਸੁਣੀ ਚੱਲੋ, ਇਹਨਾਂ ਨੇ ਲਿਖਿਆ ਮਿਨੀਮਮ ਰੇਟ ਸੇਲ ਪ੍ਰਾਈਸ ਦੋ ਸੌ ਇਕਿਆਸੀ ਰੁਪਏ। ਮੈਂ ਆਹ ਬੋਤਲ ਕਿੰਨੇ ਦੀ ਵਸੂਲ ਕੀਤੀ ਆ? ਸਾਢੇ ਪੰਜ ਸੌ ਰੁਪਏ ਦੀ।
ਸਾਢੇ ਪੰਜ ਸੌ ਰੁਪਏ ਦੀ ਆ ਬੋਤਲ ਆ ਜਿਹੜੀ ਆ ਖਰੀਦ ਕੇ ਲਿਆਇਆ ਇੱਕ ਘਪਲਾ ਵਿਖਾਉਣ ਵਾਸਤੇ ਪੰਜਾਬ ਦੇ ਲੋਕੋ। ਮਾਨ ਸਾਹਿਬ ਤਾਂ ਕਹਿ ਦਿੰਦੇ ਅਸੀਂ ਭ੍ਰਿਸ਼ਟਾਚਾਰ ਖਤਮ ਕਰਨਾ, ਜਿਹੜਾ ਆ ਦਿਨ ਦਿਹਾੜੇ ਸ਼ਾਮ ਨੂੰ ਰਾਤ ਨੂੰ ਭ੍ਰਿਸ਼ਟਾਚਾਰ ਹੋ ਰਿਹਾ, ਮੈਂ ਤਾਂ ਭ੍ਰਿਸ਼ਟਾਚਾਰ ਹੀ ਕਹੂੰਗਾ ਇੱਕ, ਆ ਜਿਹੜੀ ਲੋਕਾਂ ਦੇ ਨਾਲ ਠੱਗੀ ਹੋ ਰਹੀ ਆ। ਦੋ ਸੌ ਇਕਿਆਸੀ ਰੁਪਏ ਰੇਟ ਪਾ ਕੇ ਤੁਸੀਂ ਦੋ ਸੌ ਇਕਿਆਸੀ ਤੋਂ ਥੱਲੇ ਨਹੀਂ ਵੇਚ ਸਕਦੇ, ਦੋ ਸੌ ਇਕਿਆਸੀ ਦੀ ਵੇਚੋ, ਪਰ ਸਾਢੇ ਪੰਜ ਪੰਜ ਸੌ ਰੁਪਏ ਦੀ ਸ਼ਰਾਬ ਵੇਚੀ ਜਾ ਰਹੀ ਆ। ਕਹਿਣ ਤੋਂ ਭਾਵ ਦੋ ਸੌ ਇਕਿਆਸੀ, ਵੀਹ ਰੁਪਏ ਉਹ ਬਚ ਗਏ ਉਤਲੇ, ਤੇ ਸਿੱਧਾ ਇਹ ਹਿਸਾਬ ਲਾ ਲਓ ਵੀਹ ਉਤਲੇ ਬਚ ਗਏ, ਤੇ ਆਪ ਲਗਭਗ ਇਹਦੇ ਵਿੱਚੋਂ ਭਰਾਵੋ ਢਾਈ ਦੋ ਸੌ ਸੱਤਰ ਰੁਪਈਆਂ ਦੇ ਲਗਭਗ ਇੱਕ ਬੋਤਲ ਚੋਂ ਲੁੱਟ ਹੋ ਰਹੀ ਆ। ਆ ਦੋ ਸੌ ਸੱਤਰ ਰੁਪਏ ਅਨਲੀਗਲ ਤੌਰ ਤੇ ਲੋਕਾਂ ਤੋਂ ਵਸੂਲੇ ਜਾ ਰਹੇ ਆ। ਇਹ ਸਮਝ ਨਹੀਂ ਆ ਰਹੇ ਵੀ ਇਹ ਜਿਹੜਾ ਦੋ ਢਾਈ ਸੌ ਰੁਪਈਆ ਅਨਲੀਗਲ ਤੌਰ ਤੇ ਲਿਆ ਗਿਆ, ਇਹ ਉਹ ਪੈਸਾ ਜਾ ਕਿੱਥੇ ਰਿਹਾ? ਇਹ ਤੁਹਾਡਾ ਮਹਿਕਮਾ ਕੀ ਕਰ ਰਿਹਾ ਮਾਨ ਸਾਹਿਬ? ਕੱਲ ਨੂੰ ਤੁਹਾਨੂੰ ਵੀ ਚੱਕ ਕੇ ਇਹੋ ਜਿਹੇ ਘਪਲੇ ਦੇ ਵਿੱਚ ਅੰਦਰ ਕਰਨਗੇ ਤਾਂ ਫਿਰ ਤੁਸੀਂ ਕਹੋਗੇ ਵੀ ਅਸੀਂ ਸੱਚੇ ਆ। ਹੋ ਸਕਦਾ ਤੁਸੀਂ ਸੱਚੇ ਹੋਵੋ, ਪਰ ਦੋ ਸੌ ਇਕਿਆਸੀ ਰੁਪਏ ਰੇਟ ਵੇਚੀ ਕਿੰਨੇ ਦੀ ਜਾ ਰਹੀ ਆ? ਸਾਢੇ ਪੰਜ ਸੌ ਰੁਪਏ ਦੀ। ਕੁਝ ਲੋਕ ਇਹ ਵੀ ਕਹਿੰਦੇ ਹੁੰਦੇ ਆ ਭਰਾਵੋ ਵੀ ਇਹ ਤੇ ਲਿਖਿਆ ਮਿਨੀਮਮ ਰੇਟ ਸੇਲ ਪ੍ਰਾਈਸ, ਵੀ ਇਹ ਤੋਂ ਘੱਟ ਨਹੀਂ ਵੇਚ ਸਕਦੇ। ਮੈਂ ਕਹਿੰਦਾ ਦੋ ਸੌ ਪਚਾਸੀਆਂ ਦੀ ਵੇਚਣ, ਦੋ ਸੌ ਪਚਾਸੀਆਂ ਦੀ ਵੀ ਕਿਉਂ ਦੋ ਸੌ ਇਕਿਆਸੀ ਲਿਖਿਆ? ਦੋ ਸੌ ਇਕਿਆਸੀ ਰੁਪਈਆਂ ਦੀ ਇਹ ਸ਼ਰਾਬ ਵੇਚੀ ਜਾਵੇ, ਭਾਵੇਂ ਕੋਈ ਪੀਂਦਾ ਜਿਹੜਾ ਨਹੀਂ ਪੀਂਦੇ ਦਾ ਮਕਸਦ ਨਹੀਂ, ਗੱਲ ਲੁੱਟ ਦੀ ਆ, ਗੱਲ ਲੁੱਟ ਦੀ ਆ। ਦੋ ਢਾਈ ਸੌ ਰੁਪਈਆ ਇਸ ਬੋਤਲ ਦੇ ਵਿੱਚੋਂ ਲੁੱਟ ਹੋ ਰਹੀ ਆ, ਕਿ ਫੜ ਕੇ ਲੈ ਜਾ। ਫੇਰ ਆ ਵੱਜਦੀ ਆ ਓਲਡ ਮੋਂਕ, ਆ ਸ਼ਰਾਬ ਆ ਗਈ ਆ ਆਲ ਸੀਜ਼ਨ, ਜਿਹਦੀ ਸੰਜੇ ਦੱਤ ਮਸ਼ਹੂਰੀ ਦਿੰਦਾ। ਇਹਦੇ ਤੇ ਰੇਟ ਲਿਖਿਆ ਹੋਇਆ ਮਿਨੀਮਮ ਰੇਟ ਸੇਲ ਪ੍ਰਾਈਸ ਦੋ ਸੌ ਅਠਾਈ ਰੁਪਏ। ਉਹ ਉਂਗਲ ਜੀ ਮਾਰ ਕੇ ਵੇਖ ਲਈ, ਆ ਦੋ ਸੌ ਅਠਾਈ ਰੁਪਏ ਲਿਖਿਆ ਹੋਇਆ ਇਹਦੇ ਤੇ, ਦੋ ਸੌ ਅਠਾਈ ਰੁਪਏ, ਦੋ ਸੌ ਅਠਾਈ ਰੁਪਏ। ਲੋਕ ਇਹ ਲੋਕਾਂ ਨੂੰ ਕਿੰਨੇ ਦੀ ਵੇਚੀ ਜਾ ਰਹੀ ਆ? ਇਹ ਨਹੀਂ, ਸੌਰੀ, ਮਾਫੀ ਚਾਹੁੰਦਾ, ਤਿੰਨ ਸੌ ਅਠਾਈ ਰੁਪਏ, ਤਿੰਨ ਸੌ ਅਠਾਈ ਰੁਪਏ ਲਿਖਿਆ ਹੋਇਆ ਇੱਥੇ ਰੇਟ ਤਿੰਨ ਸੌ ਅਠਾਈ ਰੁਪਏ। ਔਰ ਇਹ ਜਿਹੜੀ ਭੋਲੀ ਭਾਲੀ ਜਨਤਾ ਜਿਹੜਾ ਚਲੋ ਪੀਂਦੀ ਆ ਸ਼ਰਾਬ, ਉਹਨਾਂ ਨੂੰ ਇਹ ਵੇਚੀ ਜਾ ਰਹੀ ਆ ਸਾਢੇ ਛੇ ਸੌ ਰੁਪਏ ਦੀ। ਮੈਂ ਰੇਟ ਪਤਾ ਕਰਕੇ ਆਇਆ ਦੂਜੀਆਂ ਬੋਤਲਾਂ ਜਦੋਂ ਨਾਲ ਖਰੀਦ ਕੇ ਲਿਆਇਆ। ਹੁਣ ਇਹ ਤਿੰਨ ਸੌ ਅਠਾਈ ਏ, ਸਿੱਧਾ ਤਿੰਨ ਸੌ ਰੁਪਈਆ ਏ, ਸਵਾ ਤਿੰਨ ਸੌ ਰੁਪਈਏ ਦੀ ਲੁੱਟ ਇਹਦੇ ਵਿੱਚੋਂ ਹੋ ਰਹੀ ਆ। ਨੋਟ ਕਰੋ ਗੱਲ ਪੰਜਾਬ ਦੇ ਲੋਕੋ, ਇਹਦੇ ਵਿੱਚੋਂ ਲੁੱਟ ਹੋ ਰਹੀ ਆ ਸਵਾ ਤਿੰਨ ਸੌ ਰੁਪਈਏ ਦੀ। ਆ ਜਾ ਵੀ ਫੜ ਕੇ ਲੈ ਜਾ। ਸਵਾ ਤਿੰਨ ਸੌ ਰੁਪਈਏ ਦੀ ਲੁੱਟ ਇਹਦੇ ਵਿੱਚੋਂ ਆ, ਲੋਕਾਂ ਤੋਂ ਸਾਢੇ ਛੇ ਸੌ ਰੁਪਈਏ ਵਸੂਲੇ ਜਾ ਰਹੇ ਆ। ਆ ਜਾਣਾ ਆ ਰਹੀ ਜਿਹੜੀ ਹਰ ਠੇਕੇ ਤੋਂ ਮਿਲਣ ਵਾਲੀ, ਕੁਝ ਲੋਕ ਇਹਨੂੰ ਪਿਆਰ ਨਾਲ ਰਾਣੋ ਵੀ ਕਹਿ ਦਿੰਦੇ ਆ। ਇਹਦੇ ਬਾਰੇ ਮੈਂ ਚੰਗੀ ਤਰ੍ਹਾਂ ਪਤਾ ਕੀਤਾ ਇਹਨੂੰ ਕੀ ਕਹਿੰਦੇ ਕੀ ਨਹੀਂ। ਕੋਈ ਕਹਿ ਦਿੰਦੇ ਆ ਫੜਾ ਸਾਡੀ ਸੌਂਫੀਆ, ਕੋਈ ਕਹਿ ਦਿੰਦੇ ਆ ਲਿਆਓ ਜੀ ਸਾਡੀ ਰਾਣੋ, ਐ ਮਤਲਬ ਇਹੋ ਜਿਹਾ ਨਾਂ ਰੱਖਿਆ ਇਹਦਾ। ਕੋਈ ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ। ਇੱਕ ਸੌ ਸਤਾਹਠ ਰੁਪਈਏ ਇਹਦੇ ਤੇ ਲਿਖਿਆ ਹੋਇਆ, ਇਹ ਲੋਕਾਂ ਨੂੰ ਲੱਗੀ ਫੱਬੀ ਆ। ਕਈ ਠੇਕਿਆਂ ਤੇ ਇਹ ਵੇਚੀ ਜਾਂਦੀ ਆ ਢਾਈ ਸੌ ਰੁਪਈਏ ਦੀ, ਕਈ ਠੇਕਿਆਂ ਤੇ ਦੋ ਸੌ ਸੱਠ ਦੀ, ਦੋ ਸੌ ਸੱਤਰ ਦੀ। ਇਹ ਇਹਦੇ ਦੇ ਇਹਦੇ ਵਿੱਚ ਬਾਹਲਾ ਕੋਈ ਘਪਲਾ ਨਹੀਂ, ਇਹਦੇ ਵਿੱਚ ਤਾਂ ਸੌ ਕੁ ਰੁਪਈਏ ਦਾ ਘਪਲਾ ਹੀ ਆ। ਉਸੇ ਤਰ੍ਹਾਂ ਆ ਰਹੀ ਇਹਦੇ ਕੁਝ ਲੋਕ ਇਹਨੂੰ ਠੇਕੇ ਦੇ ਵਿੱਚ ਇਹ ਵੀ ਕਹਿ ਦਿੰਦੇ ਆ ਵੀ ਸੰਤਰੇ ਦਾ ਜੂਸ ਲਿਆ ਦਿਓ। ਜਦੋਂ ਮੈਂ ਪੁੱਛਿਆ ਦੱਸੋ ਭਾਈ ਕੀ ਸਿਸਟਮ ਆ, ਇਹਦੇ ਤੇ ਵੀ ਲਿਖਿਆ ਤਾਂ ਇੱਕ ਸੌ ਸਤਾਹਠ ਰੁਪਈਏ ਹੀ ਆ, ਪਰ ਇਹਨਾਂ ਨੇ ਦੋ ਹਜ਼ਾਰ ਚੌਵੀ ਵਾਲੀ ਮੋਹਰ ਲਾ ਕੇ ਲੁਕੋਇਆ ਹੋਇਆ। ਇਹਦਾ ਵੀ ਉਹੀ ਸਿਸਟਮ ਆ, ਦੋ ਸੌ ਸੱਠ ਰੁਪਈਏ ਤੇ ਦੋ ਸੌ ਸੱਤਰ, ਦੋ ਸੌ ਅੱਸੀ ਜੋ ਲੱਗੀ ਫੱਬੀ। ਹੁਣ ਇਹ ਜਿਹੜੀ ਸ਼ਰਾਬ ਤੇ ਉਹ ਸ਼ਰਾਬ, ਹੁਣ ਇਹ ਸੁਣੋ ਗੱਲ, ਲੁੱਟ ਕਿਵੇਂ ਹੋ ਰਹੀ ਆ। ਜੇਕਰ ਇੱਕ ਕਰੋੜ ਬੰਦਾ ਆਹ ਸ਼ਰਾਬ ਪੀਂਦਾ ਹੋਵੇ, ਨੋਟ ਕਰੋ ਜੀ ਗੱਲ, ਇਹਦੇ ਵਿੱਚੋਂ ਹੋ ਰਹੀ ਆ ਤਿੰਨ ਸੌ ਰੁਪਏ ਦੀ ਲੁੱਟ ਇੱਕ ਜਣੇ ਦੀ, ਜੇ ਕੋਈ ਇੱਕ ਬੋਤਲ ਖਰੀਦਦਾ। ਇੱਕ ਕਰੋੜ ਬੰਦਾ ਸ਼ਰਾਬ ਪੀਂਦਾ ਹੋਵੇ ਤਾਂ ਜੇ ਤਾਂ ਇੱਕ ਇੱਕ ਰੁਪਏ ਦੀ ਲੁੱਟ ਕਰਦੇ ਫਿਰ ਤਾਂ ਇੱਕ ਕਰੋੜ ਸੀ, ਹੁਣ ਤਿੰਨ ਸੌ ਰੁਪਏ ਦੀ ਲੁੱਟ ਆ, ਸਿੱਧਾ ਤਿੰਨ ਸੌ ਕਰੋੜ ਰੁਪਈਆ ਇਸ ਬੋਤਲ ਦੇ ਵਿੱਚੋਂ ਤਿੰਨ ਸੌ ਕਰੋੜ ਰੁਪਈਆ ਇੱਕ ਦਿਨ ਦਾ ਘਪਲਾ ਬਣਦਾ ਜੇਕਰ ਲੋਕ ਇੱਕ ਕਰੋੜ ਇਹਨੂੰ ਸ਼ਰਾਬ ਪੀਣ। ਪਰ ਇੱਕ ਕਰੋੜ ਇਹਨੂੰ ਕੋਈ ਪੀਂਦਾ ਨਹੀਂ ਹੋਣਾ, ਹੱਦੋਂ ਵੱਧ ਕੋਈ ਪੰਜ ਕੁ ਲੱਖ ਬੰਦਾ ਇਹਨੂੰ ਇੱਕ ਦਿਨ ਦੇ ਵਿੱਚ, ਇੱਕ ਦਿਨ ਦੇ ਵਿੱਚ ਕੋਈ ਪੰਜ ਕੁ ਲੱਖ ਬੰਦਾ ਪੀਂਦਾ ਹੋ ਸਕਦਾ ਹੋਵੇ, ਕਿਉਂਕਿ ਐਡੀ ਮਹਿੰਗੀ ਸਾਰੇ ਨਹੀਂ ਪੀਂਦੇ। ਸਭ ਤੋਂ ਜਿਹੜੀ ਜ਼ਿਆਦਾ ਵਿਕਣ ਵਾਲੀ ਠੇਕਿਆਂ ਤੇ ਉਹ ਆ ਰਹੀ। ਹੁਣ ਪੰਜ ਲੱਖ ਸਿੱਧਾ ਹੋਣਾ ਸੀ ਤੇ ਹੁਣ ਤੁਸੀਂ ਇਹ ਹਿਸਾਬ ਲਓ, ਲੱਖ ਵੀ ਇਹਨੂੰ ਬੰਦਾ ਪੀਂਦਾ ਹੋਵੇ, ਲੱਖ ਪੰਜਾਹ ਹਜ਼ਾਰ ਹੀ ਲਾ ਲਓ, ਲੱਖ ਤਾਂ ਮੰਨ ਕੇ ਚੱਲੋ, ਲੱਖ ਇਹਨੂੰ ਪੀਂਦਾ ਹੋਵੇ, ਸਿੱਧੇ ਤੌਰ ਤੇ ਵੇਖੋ ਵੀ ਇੱਕ ਲੱਖ ਦੀ ਲੁੱਟ ਹੋ ਗਈ, ਲਗਭਗ ਲੱਖਾਂ ਰੁਪਈਆਂ ਦੀ ਇਹਦੇ ਵਿੱਚ ਲੁੱਟ ਆ, ਲੱਖਾਂ ਰੁਪਈਆਂ ਦੀ ਇਹਦੇ ਵਿੱਚ ਲੁੱਟ ਆ। ਇਹ ਠੰਡਾਂ ਦੇ ਵਿੱਚ ਲੋਕ ਪੀਂਦੇ ਆ, ਜਿਹੜੀ ਓਲਡ ਮੋਨ ਮੋਨਕ ਵੱਜਦੀ ਆ, ਪਤਾ ਨਹੀਂ ਰੱਬ ਜਾਣੇ ਕਿਹੜੀ ਆ ਇਹ, ਇਹਨੂੰ ਰੰਮ ਵੀ ਕਹਿ ਦਿੰਦੇ ਆ। ਹੁਣ ਆਹ ਸ਼ਰਾਬ ਦੇ ਵਿੱਚੋਂ ਸੌ ਰੁਪਈਏ ਦਾ ਇੱਕ ਜਣੇ ਦੇ ਨਾਲ ਘਪਲਾ, ਮੈਂ ਕਈ ਵਾਰੀ ਦੱਸਿਆ ਮਾਨ ਸਾਹਿਬ, ਔਰ ਜਿਹੜਾ ਪੌਗਾ ਹੁੰਦਾ, ਪੌਗੇ ਤੇ ਪੰਤਾਲੀ ਕੁ ਲਿਖਿਆ, ਉਹ ਸੱਤਰ ਰੁਪਈਆਂ ਦਾ ਵਿਕਦਾ। ਅਧੀਆ ਜਿਹੜਾ ਹੁੰਦਾ, ਇਹ ਬੋਤਲ ਦਾ ਅੱਧਾ ਹਿੱਸਾ, ਉਹਦੇ ਤੇ ਪਚਾਸੀ ਰੁਪਈਏ ਲਿਖੇ ਆ, ਉਹ ਲੋਕਾਂ ਨੂੰ ਵੇਚੀ ਜਾਂਦੀ ਇੱਕ ਸੌ ਵੀਹ ਰੁਪਈਆਂ ਦਾ, ਇੱਕ ਸੌ ਤੀਹ ਰੁਪਈਆਂ ਦਾ ਅਧੀਆ। ਹੁਣ ਇੱਕ ਬੰਦੇ ਦੇ ਨਾਲ ਸੌ ਰੁਪਈਏ ਦਾ ਘਪਲਾ ਹੋ ਰਿਹਾ ਇੱਕ ਬੰਦੇ ਦੇ ਨਾਲ, ਤੇ ਤਕਰੀਬਨ ਡੇਲੀ ਦਾ ਸੌ ਕਰੋੜ ਰੁਪਈਏ ਦਾ ਘਪਲਾ ਹੋ ਰਿਹਾ ਆਮ ਜਨਤਾ ਦੇ ਨਾਲ ਜਿਹੜੀ ਸ਼ਰਾਬ ਪੀਂਦੀ ਆ। ਕੁਝ ਲੋਕ ਕਹਿੰਦੇ ਹੁੰਦੇ ਆ ਤੂੰ ਕੀ ਖਾ ਕੇ ਬੋਲਦਾ। ਮੈਂ ਕਈ ਵਾਰੀ ਕਿਹਾ ਵੀ ਜੇਕਰ ਕੋਈ ਨਸ਼ਾ ਖਾ ਕੇ ਬੋਲਦਾ ਹੁੰਦਾ ਤਾਂ ਨਸ਼ੇਲੀਆਂ ਨੇ ਕ੍ਰਾਂਤੀ ਲਿਆਉਣੀ ਸੀ, ਮੇਰੇ ਤੇਰੇ ਵਰਗੇ ਬੋਲਣ ਬੋਲਣ ਵਾਲਿਆਂ ਦੀ ਕੋਈ ਲੋੜ ਨਹੀਂ ਪੈਣੀ ਸੀ। ਗੱਲ ਇਹ ਸੌ ਕਰੋੜ ਤੇ ਨਹੀਂ ਰੁਕੀ, ਦਸਾਂ ਦਿਨਾਂ ਦਾ ਹਜ਼ਾਰ ਕਰੋੜ, ਇੱਕ ਮਹੀਨੇ ਦਾ ਤਿੰਨ ਹਜ਼ਾਰ ਕਰੋੜ, ਦਸਾਂ ਮਹੀਨਿਆਂ ਦਾ ਤੀਹ ਹਜ਼ਾਰ ਕਰੋੜ ਔਰ ਬਾਰਾਂ ਮਹੀਨਿਆਂ ਦਾ ਛੱਤੀ ਹਜ਼ਾਰ ਕਰੋੜ ਰੁਪਈਆ ਦੋ ਨੰਬਰ ਦੇ ਵਿੱਚ ਆ ਸ਼ਰਾਬ ਦੇ ਵਿੱਚੋਂ ਕੱਢਿਆ ਜਾ ਰਿਹਾ। ਮਾਨ ਸਾਹਿਬ, ਤੁਸੀਂ ਦੱਸੋ ਵੀ ਇਹ ਉਹ ਪੈਸੇ ਜਾ ਕਿੱਥੇ ਰਹੇ ਆ? ਜੇਕਰ ਮੇਰੀ ਇਹ ਗੱਲ ਝੂਠ ਆ ਤਾਂ ਠੇਕੇ ਤੋਂ ਪੁੱਛ ਲਓ ਤੁਸੀਂ। ਇਹ ਸ਼ਰਾਬ ਇੱਕ ਅੱਧੀ ਫਿਲਮ ਦੇ ਵਿੱਚ ਵੀ ਵਿਖਾਈ ਗਈ ਆ, ਜਿਹੜੀ ਢਾਈ ਸੌ ਦੀ ਵਿਕਦੀ ਆ, ਪਤਾ ਨਹੀਂ ਜਿਹੜੀ ਭੋਲੇ ਹੋਏ ਫਿਲਮ ਦੇ ਵਿੱਚ ਉੱਥੇ ਦੋ ਢਾਈ ਸੌ, ਇਹ ਢਾਈ ਸੌ ਰੁਪਏ ਦੀ ਵਿਕਦੀ ਆ। ਇੱਕ ਸੌ ਸਤਾਹਠ ਰੁਪਏ ਰੇਟ ਆ, ਦੋ ਸੌ ਸੱਠ ਦੀ ਵਿਕਦੀ ਆ, ਸੌ ਰੁਪਏ ਦੀ ਲੁੱਟ ਹੋ ਗਈ। ਛੱਤੀ ਹਜ਼ਾਰ ਕਰੋੜ ਰੁਪਈਆ ਤੁਹਾਡੀ ਸਰਕਾਰ ਬਣੀ ਨੂੰ ਹੋ ਗਏ ਦੋ ਸਾਲ, ਬਹੱਤਰ ਹਜ਼ਾਰ ਕਰੋੜ ਰੁਪਈਆ ਜਿਹੜਾ ਅਨਲੀਗਲ ਤੌਰ ਤੇ ਮਾਨ ਸਾਹਿਬ ਉਹ ਕਿੱਥੇ ਗਿਆ? ਪੁੱਛਿਆ ਕਿਉਂ ਨਹੀਂ ਕਿਸੇ ਤੋਂ ਕਿ ਜਿਹੜੀ ਆ ਸ਼ਰਾਬ ਆ ਲੋਕ ਪੀਣੋਂ ਤਾਂ ਨਹੀਂ ਹਟਦੇ, ਲੋਕ ਆਪਦਾ ਪੀ ਪੀ ਢਿੱਡ ਫਰਾਈ ਜਾਂਦੇ ਆ ਇੱਥੇ। ਹੁਣ ਆਪਾਂ ਮਾਨ ਸਾਹਿਬ ਕਿਸੇ ਨੂੰ ਕੀ ਸਮਝਾ ਸਕਦੇ ਆ? ਹੁਣ ਗੱਲ ਤਾਂ ਇੱਥੇ ਆ ਵੀ ਭਾਈ ਸਾਹਿਬ ਇਹ ਜਿਹਨੂੰ ਲੱਗ ਗਈ ਉਹ ਤਾਂ ਸਹੁੰਆਂ ਖਾ ਵੀ ਜਿੰਨੀਆਂ ਮਰਜ਼ੀ ਖਾ ਲੇ, ਭਾਵੇਂ ਮਾਂ ਦੀ ਸਹੁੰ ਖਾ ਲੇ, ਭਲਾ ਕਿਸੇ ਪਰਿਵਾਰ ਦੀ ਸਹੁੰ ਖਾ ਲੇ, ਉਹ ਦਾਰੂ ਤਾਂ ਛੱਡਦਾ ਨਹੀਂ। ਹੁਣ ਉਹਦੀ ਆਪਾਂ ਮਿੰਨਤ ਤਰਲਾ ਕਰਕੇ ਵੀ ਨਹੀਂ ਛੁਡਾ ਸਕਦੇ। ਪਰ ਜਿਹੜੇ ਲੋਕ ਪੀ ਰਹੇ ਆ ਮਾਨ ਸਾਹਿਬ, ਉਹਨਾਂ ਦੀ ਇੱਕ ਦਿਨ ਦੇ ਵਿੱਚ ਸੌ ਕਰੋੜ ਰੁਪਏ ਦੀ ਲੁੱਟ ਹੋ ਰਹੀ ਆ। ਇਹ ਲੁੱਟ ਨੂੰ ਠੱਲਾ ਕਿਵੇਂ ਪਊਗਾ? ਜੇ ਇੱਕ ਸੌ ਸਤਾਹਠ ਰੁਪਏ ਲਿਖੇ ਆ ਤੇ ਲੋਕਾਂ ਤੋਂ ਬਾਹਲੀ ਗੱਲ ਆ, ਜੇ ਕੋਈ ਖਰਚੇ ਕੱਢਣੇ ਹੀ ਆ ਕਿਸੇ ਤੌਰ ਤੇ, ਕਿਸੇ ਨੇ ਕਮਿਸ਼ਨ ਲੈਣੇ ਆ ਜਾਂ ਕੋਈ ਹੋਰ ਸਿਸਟਮ, ਤੋਂ ਦੋ ਇੱਕ ਸੌ ਸੱਤਰਾਂ ਦੀ ਵੇਚ ਲਵੇ ਕਮ ਸੇ ਕਮ। ਜਿਹੜਾ ਦਾਰੂ ਪੀਣ ਵਾਲਾ ਉਹਨੂੰ ਆਪਦੇ ਪਰਿਵਾਰ ਦਾ ਕੋਈ ਫਿਕਰ ਨਹੀਂ ਹੁੰਦਾ। ਕਈਆਂ ਦੇ ਤਲਾਕ ਹੋ ਜਾਂਦੇ ਆ, ਘਰ ਉੱਜੜ ਜਾਂਦੇ ਆ, ਉਹਨਾਂ ਨੂੰ ਘਰ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਆਪਦੀ ਸ਼ਰਾਬ ਦੇ ਨਾਲ ਮਤਲਬ ਹੁੰਦਾ। ਤੇ ਜੇਕਰ ਇਹੀ ਬੋਤਲ ਉਹੀ ਡੇਢ ਸੌ ਦੀ ਮਿਲ ਜੂਗੀ ਜਿਹੜਾ ਰੇਟ ਲਿਖਿਆ ਇੱਕ ਸੌ ਸਤਾਹਠ ਰੁਪਏ, ਤੇ ਬਾਕੀ ਭਾਈ ਉਹਦੇ ਕੋਲ ਜਿਹੜਾ ਸੌ ਰੁਪਈਆ ਅਨਲੀਗਲ ਤੌਰ ਤੇ ਖੋਹਿਆ ਜਾਂਦਾ ਕਿਸੇ ਕੋਲੋਂ, ਉਹ ਸੌ ਰੁਪਈਆ ਬਚ ਕੇ ਉਹਦਾ ਬੱਚਾ ਕਾਪੀਆਂ ਕਿਤਾਬਾਂ ਲਿਆ ਸਕਦਾ। ਉਹਦਾ ਬੱਚਾ ਘਰ ਜਿਹੜਾ ਕਹਿ ਲਓ ਉਹਦੇ ਘਰ ਦਾ ਜੀ ਸੌਦੇ ਤੋਂ ਨਹੀਂ ਬਹਿੰਦਾ, ਉਹ ਸੌ ਰੁਪਈਆ ਉਹਦੇ ਕੋਲ ਬਚਦਾ। ਬਾਕੀ ਜਿਹੜਾ ਭਈ ਘਰ ਦੇ ਪਰਿਵਾਰ ਬਾਰੇ ਸੋਚਦਾ, ਉਹਨੇ ਤਾਂ ਦਾਰੂ ਕਰਨੀ ਕੀ ਆ। ਪਰ ਮਾਨ ਸਾਹਿਬ, ਇਹ ਲੁੱਟ ਹੋ ਰਹੀ ਆ। ਕੱਲ੍ਹ ਨੂੰ ਤੁਸੀਂ ਵੀ ਕਹੋ ਵੀ ਇਹ ਤਾਂ ਭਾਈ ਸਾਨੂੰ ਕਿਸੇ ਦੂਜੀ ਪਾਰਟੀ ਨੇ ਨਜਾਇਜ਼ ਚੱਕਿਆ, ਮਨੀਸ਼ ਸਿਸੋਦੀਆ ਤਰ੍ਹਾਂ ਜਾਂ ਮਤਲਬ ਕੇਜਰੀਵਾਲ ਤਰ੍ਹਾਂ। ਮੈਂ ਨਹੀਂ ਆਂਹਦਾ ਵੀ ਉਹਨਾਂ ਨੇ ਕੋਈ ਸ਼ਰਾਬ ਮਾਫੀਆ 'ਚ ਘਪਲਾ ਕੀਤਾ ਹੋਊਗਾ, ਪਰ ਪੰਜਾਬ ਦੇ ਵਿੱਚ ਹੋ ਰਿਹਾ, ਉਹ ਮੈਂ ਤੁਹਾਡੇ ਧਿਆਨ 'ਚ ਲਿਆ ਰਿਹਾ। ਮਾਨ ਸਾਹਿਬ, ਕੱਲ੍ਹ ਨੂੰ ਤੁਸੀਂ ਨਿੱਕੀ ਜਿਹੀ ਗੱਲ ਤੋਂ ਫਸਦੇ ਨਾ ਹੋਵੋ, ਕਿਰਪਾ ਕਰਕੇ ਅੱਜ ਹੀ ਰੋਕਥਾਮ ਲਾ ਲਓ। ਲਗਭਗ ਦੋ ਸੌ ਰੁਪਈਏ ਦੀ ਲੁੱਟ, ਢਾਈ ਸੌ ਰੁਪਈਏ ਦੀ ਲੁੱਟ ਇਹਦੇ 'ਚੋਂ ਹੋ ਰਹੀ ਆ, ਨੋਟ ਕਰੋ, ਢਾਈ ਸੌ ਰੁਪਈਏ ਦੀ ਲੁੱਟ ਇਹਦੇ ਵਿੱਚੋਂ ਹੋ ਰਹੀ ਆ ਔਰ ਤਿੰਨ ਸੌ ਰੁਪਈਏ ਦੀ ਲੁੱਟ ਇਹਦੇ ਵਿੱਚੋਂ ਹੋ ਰਹੀ ਆ। ਉਹ ਤਿੰਨ ਸੌ ਰੁਪਈਆ ਨਜਾਇਜ਼ ਔਰ ਸੌ ਰੁਪਈਆ ਇਹਦੇ ਚੋਂ ਲੁੱਟ ਹੋ ਰਹੀ ਆ, ਜਿਹੜਾ ਪੌਗਾ ਹੁੰਦਾ ਬੋਤਲ ਦਾ ਚੌਥਾ ਹਿੱਸਾ, ਪੱਚੀ ਕੁ ਰੁਪਈਆਂ ਦੀ ਉਹਦੇ ਵਿੱਚੋਂ ਲੁੱਟ ਹੋ ਰਹੀ ਆ। ਜਿਹੜਾ ਅਧੀਆ ਹੁੰਦਾ ਲਗਭਗ ਪਚਾਸੀ ਰੁਪਈਏ ਸਤਾਸੀ ਲਿਖੇ ਹੁੰਦੇ ਆ, ਲੋਕਾਂ ਤੋਂ ਇੱਕ ਸੌ ਵੀਹ ਰੁਪਈਏ ਵਸੂਲੇ ਜਾਂਦੇ ਆ, ਪੈਂਤੀ ਚਾਲੀ ਰੁਪਈਆਂ ਦੀ ਉਹਦੇ ਵਿੱਚੋਂ ਲੁੱਟ ਹੋ ਰਹੀ ਆ। ਇਹ ਲੁੱਟ ਅਨਲੀਗਲ ਆ, ਇਹ ਬੰਦ ਨਹੀਂ ਹੋ ਰਹੀ। ਕਿਹੜੀ ਗੱਲੋਂ ਬੰਦ ਨਹੀਂ ਹੋ ਰਹੀ, ਇਹ ਮਾਨ ਸਾਹਿਬ ਤੁਸੀਂ ਦੱਸੋ। ਰਹੀ ਗੱਲ ਜਸ਼ਨਾਂ ਦੀ, ਜਸ਼ਨ ਤਾਂ ਜਦੋਂ ਬਾਥਰੂਮਾਂ ਦੇ ਵੀ ਕਈ ਵਾਰੀ ਮੈਂ ਸੁਣਿਆ ਉਦਘਾਟਨ ਕਰਨੇ ਹੋਣ ਨਾ, ਤੇ ਉਦੋਂ ਕੇਜਰੀਵਾਲ ਸਾਹਿਬ ਇੱਥੇ ਆ ਜਾਂਦੇ ਸੀ। ਲੱਖਾਂ ਰੁਪਈਆ ਲਾ ਕੇ ਬਥੇਰੇ ਆਪਾਂ ਜਸ਼ਨ ਮਨਾਏ ਆ, ਕਰੋੜਾਂ ਰੁਪਈਆ ਰੈਲੀਆਂ ਤੇ ਖਰਚ ਕੀਤਾ, ਸੋਲਾਂ ਸੋਲਾਂ ਲੱਖ ਰੁਪਈਏ ਦੇ ਕੈਬਨ ਬਣਾ ਕੇ ਤੁਸੀਂ ਭਾਸ਼ਣ ਦਿੱਤਾ ਆਜ਼ਾਦੀ ਦਿਵਸ ਵਾਲੇ ਦਿਨ। ਤੇ ਇਹ ਹੋਰ ਮੈਂ ਤੁਹਾਡੇ ਕੋਲ ਇੱਥੇ ਕੀ ਗੱਲਾਂ ਕਰਦਾ ਭਰਾਵੋ, ਆ ਤੁਹਾਡੇ ਸਾਹਮਣੇ ਲੁੱਟ ਰੱਖਤੀ ਆ, ਮੈਂ ਬਹੁਤ ਵਾਰੀ ਲੁੱਟ ਰੱਖੀ ਆ, ਪਰ ਭਰਾਵੋ ਦਾਰੂ ਤਾਂ ਪੀਂਦੇ ਹੀ ਪੀਂਦੇ ਆ, ਕਮ ਸੇ ਕਮ ਜਿਹੜੀ ਤੁਹਾਡੇ ਨਾਲ ਇਹਦੇ ਵਿੱਚ ਲੁੱਟ ਹੋ ਰਹੀ ਆ, ਉਹ ਲੁੱਟ ਤਾਂ ਤੁਸੀਂ ਰੋਕ ਹੀ ਸਕਦੇ ਆ। ਭਰਾਵੋ, ਇਹ ਲੁੱਟ ਤੋਂ ਤੁਸੀਂ ਖਹਿੜਾ ਆਪਦਾ ਆਪ ਛੁਡਾ ਸਕਦੇ ਆ। ਇਹ ਲੁੱਟ ਹੋ ਰਹੀ ਆ। ਜਦੋਂ ਕੋਈ ਦੇਸੀ ਕੱਢਣ ਵਾਲਾ, ਉਹ ਤਾਂ ਆਪਾਂ ਮਿੰਟੋ ਮਿੰਟ ਫੜ ਲੈਂਦੇ ਆ, ਕਿਉਂਕਿ ਉਹ ਮਾੜਾ ਬੰਦਾ ਹੁੰਦਾ। ਮੈਂ ਨਹੀਂ ਸਪੋਰਟ ਕਰਦਾ ਦੇਸੀ ਕੱਢਣ ਵਾਲੇ ਦੀ, ਮੈਂ ਤਾਂ ਕਹਿੰਦਾ ਵੀ ਜਿਹੜਾ ਗਲਤ ਕਰਦਾ ਉਹਨੂੰ ਚੱਕੋ। ਪਰ ਜਿਹੜੇ ਵੱਡੇ ਵੱਡੇ ਠੇਕੇਦਾਰ ਆਹ ਸੌ ਸੌ ਰੁਪਈਏ ਦੀ, ਆਹ ਤਿੰਨ ਤਿੰਨ ਸੌ ਰੁਪਈਏ ਦੀ ਇੱਕ ਇੱਕ ਬੋਤਲ ਚੋਂ ਲੁੱਟ ਕਰ ਰਹੇ ਆ, ਉਹਨਾਂ ਨੂੰ ਕਦੋਂ ਚੱਕਿਆ ਜਾਊਗਾ? ਇਹ ਮੇਰੇ ਸਵਾਲ ਆ ਮਾਨ ਸਾਹਿਬ, ਮੇਰੇ ਨਹੀਂ ਜਨਤਾ ਦੇ ਸਵਾਲ ਆ, ਇਹ ਹੱਲ ਕਰਨ ਦੀ ਕੋਸ਼ਿਸ਼ ਕਰੋ।